ਦੋਸਤੋ, ਹੁਣੇ ਹੁਣੇ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਪੈ ਚੁੱਕੀ ਆ, ਜਿਸ ਦਾ ਕਿ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਕਿਉਂਕਿ ਕੁਝ ਸਮੇਂ ਪਹਿਲਾਂ ਖਬਰਾਂ ਆ ਰਹੀਆਂ ਸੀ ਵੀ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਗਾਣੇ ਦਾ ਅਫੀਸ਼ੀਅਲ ਟੀਜ਼ਰ। ਜੀ ਹਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਗਾਣਾ ਵਿਦ ਵੀਡੀਓ ਆਵੇਗਾ ਤਾਂ ਟੀਜ਼ਰ ਉਹਨਾਂ ਦਾ ਲਾਜ਼ਮੀ ਆ ਦੋਸਤੋ, ਕਿਉਂਕਿ ਵੀਡੀਓ ਦੇ ਵਿੱਚ ਹੀ ਕੁਝ ਪਾਰਟਸ ਕੱਟ ਕੇ ਟੀਜ਼ਰ ਬਣਾ ਦਿੱਤਾ ਜਾਂਦਾ ਹੈ। ਤਾਂ ਹੁਣ ਜਿਹੜਾ ਟੀਜ਼ਰ ਆ ਸਿੱਧੂ ਮੂਸੇਵਾਲੇ ਦੇ ਗਾਣੇ ਦਾ, ਉਹ ਕੱਲ੍ਹ ਨੂੰ ਰਿਲੀਜ਼ ਹੋ ਰਿਹਾ ਹੈ। ਓਫੀਸ਼ੀਅਲੀ ਅਨਾਉਂਸਮੈਂਟ ਸਿੱਧੂ ਮੂਸੇਵਾਲੇ ਦੇ ਓਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਕਰ ਦਿੱਤੀ ਗਈ ਆ ਸਟੋਰੀ ਪਾ ਕੇ। ਤਾਂ ਇਹ ਜਿਹੜਾ ਟੀਜ਼ਰ ਆ, ਇਹ ਤਸਵੀਰ ਆ, ਇਸ ਦਾ ਵੀ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬ੍ਰੇਕਡਾਊਨ ਕਰ ਦਈਏ ਦੋਸਤੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਰੋਟਾ ਉੱਤੇ ਲਿਖਿਆ ਹੋਇਆ, ਥੱਲੇ ਲੈਕਸਸ ਦੀ ਗੱਡੀ ਖੜੀ ਆ ਅਤੇ ਹੱਥ ਦੇ ਵਿੱਚ ਦਨਾਲੀ ਲੈ ਕੇ ਮੂਸੇਵਾਲਾ ਜੱਟ ਬੈਠਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਉਧਰ ਦੇਖੋ ਤੂਫਾਨ ਉੱਠ ਰਿਹਾ ਆ, ਯਾਨੀ ਕਿ ਹੁਣ ਤੂਫਾਨ ਉੱਠਣ ਵਾਲਾ ਆ। ਤਾਂ ਇਹ ਆ ਦੋਸਤੋ ਇਸ ਪੋਸਟਰ ਦਾ ਮਤਲਬ, ਅਤੇ ਲਿਖਿਆ ਹੋਇਆ ਰਿਲੀਜ਼ਿੰਗ ਟਮੋਰੋ ਟੀਜ਼ਰ। ਸੋ ਤਿਆਰੀ ਖਿੱਚ ਲਓ ਦੋਸਤੋ, ਗੁਰੂ ਰੰਧਾਵਾ ਦੇ ਗਾਣੇ ਵਾਸਤੇ ਇਕੱਲਾ ਟੀਜ਼ਰ ਹੀ ਵਾਧੂ ਆ।